ਗੁਰਮੁਖ ਗੁਰ ਕੀ ਸ਼ਰਨ ਗਏ, ਕਰਤੇ ਖੂਬ ਵਿਚਾਰ। ਸਤਿਗੁਰ ਕੇ ਪਰਤਾਪ ਕਰ, ਸਮਝੇ ਸਾਰ ਅਸਾਰ। ਕਿ ਜਦੋਂ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਤੇ ਆਪਣੇ ਗੁਰੂ ਦੇ ਨਾਲ ਬੈਠ ਕੇ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਖੂਬ ਵਿਚਾਰਾਂ ਕਰਦਾ ਹੈ, ਨਾਮ ਸਿਮਰਨ ਕਮਾਈ ਕਰਨ ਵਾਸਤੇ ਖੂਬ ਵਿਚਾਰਾਂ ਕਰਦਾ ਹੈ, ਕਿਸ ਤਰ੍ਹਾਂ ਪਰਮਾਤਮਾ ਦਾ ਨਾਮ ਜਪਿਆ ਜਾਵੇ, ਸਿਮਰਨ ਕਮਾਈ ਕੀਤੀ ਜਾਵੇ। ਸਤਿਗੁਰ ਦੇ ਪ੍ਰਤਾਪ ਨਾਲ ਲੋਕ ਪਰਲੋਕ ਦੀ ਸਮਝ ਜੀਵ ਗ੍ਰਹਿਣ ਕਰ ਲੈਂਦਾ ਹੈ। ਕਿ ਜਦੋਂ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਤੇ ਆਪਣੇ ਸਤਿਗੁਰਾਂ ਦੇ ਨਾਲ ਵਿਚਾਰ ਚਰਚਾ ਕਰਦਾ ਹੈ, ਕਰਕੇ ਦ੍ਰਿੜ ਉਪਦੇਸ਼ ਗੁਰ ਭਵਨਿਧ ਉਤਰੇ ਪਾਰ। ਮੰਦ ਭਾਗ ਬਿਨਾ ਸਤਿਗੁਰਾ ਡੁੱਬਣ ਭਵਨਿਧ ਤਾਰ। ਕਿ ਜਦੋਂ ਗੁਰੂ ਦੇ ਨਾਲ ਵਿਚਾਰ ਚਰਚਾ ਹੁੰਦੀ ਹੈ, ਫਿਰ ਗੁਰੂ ਉਪਦੇਸ਼ ਦਿੰਦਾ ਹੈ। ਗੁਰੂ ਦੇ ਉਪਦੇਸ਼ ਤੇ ਨਿਸ਼ਚੇ ਕਰਕੇ ਚੱਲਣ ਨਾਲ ਜੀਵ ਭਵ ਸਾਗਰ ਨੂੰ ਪਾਰ ਕਰ ਜਾਂਦਾ ਹੈ। ਮਾੜੇ ਭਾਗਾਂ ਵਾਲੇ ਜੀਵ ਸਤਿਗੁਰਾਂ ਤੋਂ ਬਿਨਾਂ ਸੰਸਾਰ ਦੇ ਭਵ ਸਾਗਰ ਵਿੱਚ ਡੁੱਬ ਜਾਂਦੇ ਹਨ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਕਿ ਜਿਨ੍ਹਾਂ ਦੇ ਭਾਗ ਸੁੱਤੇ ਹੁੰਦੇ ਹਨ, ਉਹਨਾਂ ਨੂੰ ਬਾਣੀ ਸੁਣ ਕੇ ਵੀ ਸਮਝ ਨਹੀਂ ਆਉਂਦੀ। ਬਾਣੀ ਸਾਨੂੰ ਕੀ ਸਮਝਾਉਂਦੀ ਹੈ ਕਿ ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਕਿਉਂਕਿ ਇੱਕ ਹੁੰਦਾ ਸੌਣਾ, ਜਿਹੜਾ ਆਪਾਂ ਕਹਿੰਦੇ ਰਾਤ ਨੂੰ ਸੌਣਾ, ਇੱਕ ਹੁੰਦਾ ਜਾਗਦੇ ਹੋਏ ਸੌਣਾ, ਭਾਵ ਦੇਖ ਕੇ ਵੀ ਅਣਦੇਖਾ ਕਰ ਦੇਣਾ, ਸੁਣ ਕੇ ਵੀ ਅਣਸੁਣਿਆ ਕਰ ਦੇਣਾ।
ਜੇ ਕੋਈ ਸਮਝਾਵੇ ਤਾਂ ਸਮਝਣਾ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ, ਮੰਦ ਭਾਗ ਬਿਨਾ ਸਤਿਗੁਰਾ ਡੁੱਬਣ ਭਵਨਿਧ ਤਾਰ, ਕਿ ਜਿਨ੍ਹਾਂ ਦੇ ਭਾਗ ਹੀ ਮਾੜੇ ਹੋਣ, ਉਹ ਸਤਿਗੁਰਾਂ ਤੋਂ ਬਿਨਾਂ ਸੰਸਾਰ ਦੇ ਭਵ ਸਾਗਰ ਵਿੱਚ ਡੁੱਬ ਜਾਂਦੇ ਹਨ। ਸਤਿਗੁਰ ਕੇ ਪ੍ਰਸਾਦ ਹਮ ਜਾਣਿਆ ਆਤਮ ਰਾਮ, ਜਾਣਨ ਜੋਗ ਜੋ ਜਾਣਿਆ ਜੋ ਆਤਮ ਨਿਜ ਧਾਮ। ਕਿ ਸਤਿਗੁਰਾਂ ਦੀ ਕਿਰਪਾ ਨਾਲ ਮੈਂ ਜਾਣਨ ਯੋਗ ਆਤਮ ਰਮੇ ਨੂੰ ਜਾਣ ਕੇ ਆਪਣੇ ਅੰਦਰ ਹੀ ਨਿਜ ਧਾਮ ਨੂੰ ਪ੍ਰਾਪਤ ਕਰ ਲਿਆ ਹੈ। ਕਿ ਲੋਕ ਉਸ ਪਰਮਾਤਮਾ ਨੂੰ ਬਾਹਰ ਲੱਭਦੇ ਫਿਰਦੇ ਹਨ, ਕੋਈ ਜੰਗਲਾਂ 'ਚ ਜਾਂਦਾ, ਕੋਈ ਤੀਰਥਾਂ ਤੇ ਜਾਂਦਾ, ਮੈਂ ਤਾਂ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਹੀ ਪਾ ਲਿਆ ਹੈ।